AP24 ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਫਤਿਹਗੜ ਸਾਹਿਬ ਵਿੱਚ ਪੁਲਿਸ ਅਤੇ ਬਦਮਾਸ਼ਾਂ ਵਿਚਕਾਰ ਗੋਲੀਬਾਰੀ ਦੋ ਬਦਮਾਸ਼ ਗੰਭੀਰ ਜ਼ਖਮੀ ਫਤਿਹਗੜ ਸਾਹਿਬ ਜ਼ਿਲ੍ਹੇ ਦੇ ਉਦਯੋਗਿਕ ਸ਼ਹਿਰ ਮੰਡੀ ਗੋਵਿੰਦਗੜ ਵਿੱਚ ਇੱਕ ਵੱਡੀ ਘਟਨਾ ਵਾਪਰੀ ਫੋਕਲ ਪੁਆਇੰਟ ਨੇੜੇ ਪੁਲਿਸ ਅਤੇ ਅਪਰਾਧੀਆਂ ਵਿਚਕਾਰ ਹੋਈ ਗੋਲੀਬਾਰੀ ਵਿੱਚ ਦੋਵੇਂ ਅਪਰਾਧੀ ਗੰਭੀਰ ਜ਼ਖਮੀ ਹੋ ਗਏ ਇਸ ਘਟਨਾ ਵਿੱਚ ਇੱਕ ਪੁਲਿਸ ਅਧਿਕਾਰੀ ਵੀ ਜ਼ਖਮੀ ਹੋ ਗਿਆ ਐਸਐਸਪੀ ਸ਼ੁਭਮ ਅਗਰਵਾਲ ਨੇ ਕਿਹਾ ਕਿ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਕੁਝ ਸਮਾਜ ਵਿਰੋਧੀ ਅਨਸਰ ਸਥਾਨਕ ਟਰੱਕ ਸਟੈਂਡ ਇਲਾਕੇ ਵਿੱਚ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਯੋਜਨਾ ਬਣਾ ਰਹੇ ਹਨ ਅਤੇ ਘੁੰਮ ਰਹੇ ਹਨ ਜਦੋਂ ਪੁਲਿਸ ਨੇ ਉਕਤ ਵਿਅਕਤੀਆਂ ਦਾ ਪਿੱਛਾ ਕੀਤਾ ਤਾਂ ਉਸਨੇ ਮੋਟਰਸਾਈਕਲ ਤੇ ਭੱਜਣ ਦੀ ਕੋਸ਼ਿਸ਼ ਕੀਤੀ ਅਤੇ ਪੁਲਿਸ ਦੀ ਗੋਲਾਬਾਰੀ ਵਿੱਚ ਦੋਵੇਂ ਜ਼ਖਮੀ ਹੋ ਗਏ ਪੁਲਿਸ ਅਨੁਸਾਰ ਮਲਜ਼ਮ ਹਾਲ ਹੀ ਵਿੱਚ ਮੰਡੀ ਗੋਵਿੰਦਗੜ੍ਹ ਵਿੱਚ 15 ਲੱਖ ਰੁਪਏ ਦੀ ਡਕੈਤੀ ਵਿੱਚ ਸ਼ਾਮਲ ਸਨ ਪੁਲਿਸ ਨੇ ਦੱਸਿਆ ਕਿ ਦੋਵਾਂ ਮਲਜ਼ਮਾਂ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਪੇਸ਼ ਹੈ P24 ਤੋਂ ਸਾਹਿਬ ਮੜਕਨ ਦੀ ਖਾਸ ਰਿਪੋਰਟ ਇਤਲਾਮ ਮਿਲੀ ਕਿ ਸਾਡੀ ਜਿਹੜੀ ਇੱਕ ਵਾਰਦਾਤ ਹੋਈ ਸੀ ਅੱਜ ਤੋਂ ਕੁਝ ਦਿਨਾਂ ਪਹਿਲਾਂ ਜਿਹਦੇ ਵਿੱਚ ਇੱਕ ਕਾਰੋਬਾਰੀ ਦੇ ਆਫਿਸ ਦੇ ਉੱਤੇ ਕੁਝ ਨਾ ਮੰਨੂ ਵਿਅਕਤੀ ਗਏ ਸਨ ਤੇ ਉਹਨਾਂ ਵੱਲੋਂ ਜਿਹੜਾ ਸੀਗਾ ਉਹਦੇ ਜਿਹੜਾ ਗਲਾਸ ਦਾ ਗੇਟ ਸੀਗਾ ਮੈਨਿਟ ਤੇ ਫਾਇਰ ਕਰਕੇ ਤੇ ਕੁਝ ਜਿਹੜਾ ਕੈਸ਼ ਸੀਗਾ ਉਹ ਖੋਹ ਕੀਤਾ ਗਿਆ ਸੀ। ਉਸੇ ਇਤਲਾਹ ਦੇ ਕੰਮ ਕਰਦੇ ਹੋਏ ਅੱਜ ਮਾਰਨਿੰਗ ਸਾਡੇ ਐਸ.ਐਚ.ਓ ਸਾਹਿਬ ਨੂੰ ਇਤਲਾਹ ਸੀਗੀ ਤੇ ਉਹ ਮੋਗੇ ਜਾ ਕੇ ਫੋਟੋਜ਼ ਵਗਰੇ ਵੈਰੀਫਾਈ ਕਰਾਈ ਤੇ ਉੱਥੇ ਜਿਹੜਾ ਹੈਗਾ ਦੋ ਬੰਦੇ ਜਿਹੜੇ ਸੀਗੇ ਆਪਣੇ ਜੈਦੀਪ ਤੇ ਬਸੰਤ ਉਹਨਾਂ ਨੂੰ ਵਾਪਸੀ ਦੇ ਵਿੱਚ ਨਾਮਿਨੇਟ ਕੀਤਾ। ਤੇ ਫਿਰ ਸਾਨੂੰ ਇਤਲਾਹ ਸੀ ਕਿ ਆਪਣਾ ਜਿਹੜਾ ਅੰਬੇ ਮਾਜਰਾ ਫੋਕਲ ਪੁਆਇੰਟ ਜਿਹੜਾ ਰੋਡ ਹੈਗਾ ਇਹਦੇ ਵਿੱਚ ਇਹ ਇਸ ਏਰੀਏ ਦੇ ਵਿੱਚ ਫਿਲਹਾਲ ਮੌਜੂਦ ਹਨ ਤੇ ਫਿਰ ਜਿਹੜੀ ਹੈਗੀ ਕੋਈ ਨਾ ਕੋਈ ਵਾਰਦਾਤ ਦੇਣ ਦੇ ਇਰਾਦੇ ਦੇ ਨਾਲ ਇੱਥੇ ਜਿਹੜੇ ਹੈਗੇ ਆ ਰੈਕੀ ਕਰ ਰਹੇ ਹਨ ਤੇ ਨਾ ਇਤਲਾਹ ਮਿਲਦੇ ਹੀ ਜਿਹੜੀ ਹੈਗੀ ਆਪਣੀ ਸਾਡੀ ਸੀਆਈਏ ਦੀ ਟੀਮ ਤੇ ਐਸਐਚਓ ਗੋਬਿੰਦਗੜ ਇਹਨਾਂ ਦੀ ਪਾਲ ਕਰਨ ਇਸ ਏਰੀਏ ਦੇ ਵਿੱਚ ਆ ਗਏ ਤੇ ਜਦੋਂ ਇੱਥੇ ਆਪਣਾ ਗੰਦੇ ਨਾਲੇ ਕੋਲ ਪਹੁੰਚੇ ਤੇ ਉੱਥੇ ਜਿਹੜੇ ਉਹ ਦੋਨੋਂ ਬੰਦੇ ਸੀਗੇ ਉਹ ਇੱਕ ਸਪਲੈਂਡਰ ਜਿਹੜੀ ਸੀਗੀ ਵਿਦਾਊਟ ਨੰਬਰ ਪਲੇਟ ਉੱਤੇ ਸਵਾਰ ਸੀ ਤੇ ਜਦੋਂ ਹੀ ਉਹਨਾਂ ਨੇ ਪੁਲਿਸ ਪਾਰਟੀ ਨੂੰ ਦੇਖਿਆ ਉਹ ਇੱਕ ਕੱਚੇ ਰਸਤੇ ਜਿਹੜੀ ਸੀਗੇ ਉਹਦੇ ਉੱਤੇ ਭੱਜਣ ਲੱਗੇ ਤੇ ਜਦੋਂ ਉਹਨਾਂ ਦਾ ਪਿੱਛਾ ਸਾਡੀ ਪੁਲਿਸ ਪਾਰਟੀ ਕਰ ਰਹੀ ਸੀ ਤੇ ਅੱਗੇ ਜਾ ਕੇ ਉੱਥੇ ਇੱਕ ਮਿੱਟੀ ਦਾ ਢੇਰ ਹੈਗਾ ਉਹਦੇ ਜਾ ਕੇ ਉਹ ਡਿੱਗ ਪਏ ਤੇ ਉਹਨਾਂ ਨੇ ਫਿਰ ਸਾਡੀ ਜਿਹੜੀ ਪੁਲਿਸ ਕਾਟੀ ਸੀਗੀ ਜਿਸ ਨੂੰ ਐਸਚੋ ਗੋਬਿੰਦਗੜ ਅਸ਼ਦੀਪ ਲੀਡ ਕਰ ਰਹੀ ਸੀਗੀ ਤੇ ਨਾਲ ਸੀਆਈ ਵੀ ਸੀਗੀ ਉਹਨਾਂ ਦੇ ਨਾਲ ਤੇ ਉਹਨਾਂ ਨੇ ਉਹਨਾਂ ਨੇ ਫਿਰ ਜਵਾਬੀ ਫਾਇਰ ਦੇ ਵਿੱਚ ਉਹਨਾਂ ਨੇ ਵੀ ਫਾਇਰਿੰਗ ਕੀਤੀ ਇਹਦੇ ਵਿੱਚ ਜਿਹੜੇ ਦੋਨੋਂ ਬੰਦੇ ਸੀਗੇ ਜੈਦੀਪ ਤੇ ਬਸੰਤ ਇਹ ਇਹਨਾਂ ਨੂੰ ਜਿਹੜੀ ਹੈਗੀ ਆ ਲੋਅਰ ਬਾਡੀ ਪਾਰਟ ਤੇ ਜਿਹੜੀ ਹੈਗੀ ਬੁਲੇਟ ਇੰਜਰੀਜ਼ ਹੈਗੀਆਂ ਤੇ ਇਹਦੇ ਨਾਲ ਨਾਲ ਸਾਡਾ ਵੀ ਇੱਕ ਜਿਹੜਾ ਮੁਲਾਜ਼ਮ ਹੈ ਉਹਨੂੰ ਵੀ ਛੜੀਟਾ ਵਜਿਆ ਉਹ ਡਿੱਗ ਪਿਆ ਸੀਗਾ ਤੇ ਉਹਨੂੰ ਵੀ ਛੜੀਟਾ ਵਜਿਆ ਤੇ ਸਾਡਾ ਜਿਹੜਾ ਮੁਲਾਜ਼ਮ ਹੈ ਉਹ ਫਿਲਹਾਲ ਆਊਟ ਆਫ ਡੇਂਜਰ ਹੈ ਆਦੇ ਨਾਲ ਨਾਲ ਜਿਹੜਾ ਇਹ ਜਿਹੜੇ ਦੋਨੋਂ ਸੀਗੇ ਦੋਸ਼ੀ ਜਿਨ੍ਹਾਂ ਦਾ ਕੀ ਨਾਮ ਜਦੀਪ ਤੇ ਬਸੰਤਨ ਇਹ ਫਿਲਹਾਲ ਫੌਰੀ ਤੌਰ ਤੇ ਇਹਨਾਂ ਨੂੰ ਜਿਹੜੀ ਹੈਗੀ ਆ ਮੈਡੀਕਲ ਟਰੀਟਮੈਂਟ ਇਹਨਾਂ ਨੂੰ ਮੁਹੱਈਆ ਕਰਾਇਆ ਜਾ ਰਿਹਾ ਹੈ ਤੇ ਫਿਲਹਾਲ ਇਹ ਸਿਵਲ ਹਸਪਤਾਲ ਦਾਖਲਨ ਅੱਗੇ ਇਸ ਕੇਸ ਦੀ ਤਫਤੀਸ਼ ਤੇ ਅੱਜ ਜਿਹੜਾ ਇਨਸੀਡੈਂਟ ਹੋਇਆ ਇਸ ਸੰਬੰਧੀ ਅਗਲੀ ਕਾਰਵਾਈ ਜਿਹੜੀ ਹੈ ਕਿ ਉਹ ਚਲਦੀ ਜਾਂਦੀ ਜਾ ਰਹੀ ਹੈ ਤੋ ਅਸਲਾ ਵਗੈਰਾ ਉਹਨਾਂ ਕੋਲ ਕੋਈ ਪਰਮਾਣਿਕ ਇੱਥੇ ਬੇਸਿਕਲੀ ਜਦੋਂ ਉਹ ਇੱਥੇ ਦੋਨਾਂ ਕੋਲ ਲੈ ਕੇ ਕਸਲਾ ਸੀਗਾ ਜਿਹੜਾ 32 ਬੋਰ ਦਾ ਦੇਸੀ ਪਿਸਤਲ ਜਿਹੜਾ ਸੀਗਾ ਅਨਲਾਈਸੈਂਸੀ ਵੈਪਨ ਦੋਨਾਂ ਕੋਲ ਸੀਗਾ ਜਿਹਦੀ ਵਰਤੋਂ ਕਰਕੇ ਉਹਨਾਂ ਨੇ ਸਾਡੀ ਜਿਹੜੀ ਸੀਗੀ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਉਹ ਦੋਨੋਂ ਹੀ ਜਿਹੜੇ ਵੈਪਨ ਹੈਗੇ ਆ ਉਹ ਸਾਡੀ ਪਾਰਟੀ ਨੇ ਬਰਾਮਦ ਕਰ ਲਿਆ ਤੇ ਅੱਗੇ ਜਿਹੜੀ ਹੈਗੀ ਆ ਇਸ ਮੁਕਦਮੇ ਦੀ ਤਫ਼ਤੀਸ਼ ਹਲੇ ਜਾਰੀ ਹੈ ਇਹ ਦੋਨੋਂ ਹੀ ਜਿਹੜੇ ਮੁੱਗੇ ਦੇ ਵਸਨੀਕ ਹਨ ਤੇ ਉਸ ਏਰੀਆ ਤੋਂ ਬਲੌਂਗ ਕਰਦੇ ਨੇ ਤੇ ਸਾਨੂੰ ਇਤਲਾਹ ਸੀ ਕਿ ਜਿਹੜਾ ਸਾਡੇ ਅੱਜ ਤੋਂ ਹੋਏ ਕਰੀਬ 3-4 ਦਿਨ ਪਹਿਲੇ ਇੱਕ ਵਾਰਦਾਤ ਹੋਈ ਹੈ ਜਿਹੜੀ ਆਪਣਾ ਪ੍ਰੀਤਨਗਰ ਦੇ ਏਰੀਏ ਦੇ ਵਿੱਚ ਉਹਦੇ ਵਿੱਚ ਜਿਹੜੀ ਹੈਗੇ ਜੀ ਉਹਦੇ ਵਿੱਚ ਜਿਹੜੀ ਹੈਗੇ ਇਹਨਾਂ ਦੀ ਸੰਮੁਲੀਅਤ ਜਿਸ ਕਰਕੇ ਇਹਨਾਂ ਦੀ ਭਾਲ ਸਾਨੂੰ ਇਤਲਾਹ ਸੀ ਕਿ ਸਾਡੀ ਪੁਲਿਸ ਪਾਰਟੀ ਇਹਨਾਂ ਦੀ ਭਾਲ ਕਰ ਰਹੀ ਸੀ ਜਿਨ੍ਹਾਂ ਨੂੰ ਦੇਖ ਕੇ ਜਦੋਂ ਇਹਨਾਂ ਨੂੰ ਭੱਜਣ ਲੱਗੇ ਤੇ ਡਿੱਗ ਪਏ ਤੇ ਸਾਡੀ ਪੁਲਿਸ ਪਾਰਟੀ ਦਰਾਂ ਨੇ ਫਾਇਰ ਕੀਤਾ ਇਨਾਂ ਦੀ ਫਾਇਰਿੰਗ ਚ ਤਾਂ ਨਹੀਂ ਕਿਸੇ ਆਪਣੇ ਮੁਲਾਜ਼ਮ ਨੂੰ ਸੱਟ ਮੱਜੀ ਜੀ ਇਹਨਾਂ ਨੇ ਸਾਡੀ ਇਹਨਾਂ ਦੀ ਫਾਇਰਿੰਗ ਤੇ ਸਾਡੀ ਜਿਹੜੀ ਗੱਟੀ ਸੀ ਗੱਟੀ ਤੇ ਕਾਫੀ ਜਿਹੜੀਆਂ ਕਿ ਬੁਲੇਟ ਇੰਜਰੀਜ਼ ਲੱਗੀਆਂ ਸਾਡੇ ਮੁਲਾਜ਼ਮਾਂ ਦਾ ਬਚਾਅ ਹੋ ਗਿਆ ਸਾਡੇ ਇੱਕ ਮੁਲਾਜ਼ਮ ਡਿੱਗਣ ਕਰਕੇ ਜ਼ਖਮੀ ਹੋਇਆ ਬਟ ਸਾਡੇ ਮੁਲਾਜ਼ਮਾਂ ਦਾ ਬਚਾਅ ਹੋ ਗਿਆ ਫਿਰ ਤੇ ਜਿਹੜਾ ਜ਼ਖਮੀ ਹੋਇਆ ਮੁਲਾਜ਼ਮ ਉਹਨੂੰ ਅਸੀਂ ਜਿਹੜੀ ਸਿਵਲ ਹਸਪਤਾਲ ਦਾਖਲ ਕਰਾਇਆ ਤੇ ਤਾਂ ਕਿ ਉਹਦਾ ਜੋ ਵੀ ਉਹਦਾ ਮੈਡੀਕਲ ਟ੍ਰੀਟਮੈਂਟ ਹੈ ਉਹ ਅਸੀਂ ਉਹਨੂੰ ਮੁਹੱਈਆ ਕਰਾ ਦਿੱਤਾ ਥੈਂਕ ਯੂ ਠੀਕ ਹੈ ਜੀ